ਚੋਣਾਂ ਦੀ ਤਰੀਕ ਦਾ ਐਲਾਨ ਹੋ ਚੁੱਕਾ ਹੈ, ਉੱਨੀ ਤਰੀਕ ਨੂੰ ਕਿਹਾ ਕਿ ਵੋਟਾਂ ਪੈਣਗੀਆਂ। ਕਿਸ ਤਰ੍ਹਾਂ ਦੇ ਦਿਓ, ਕਿੰਨੀ ਕੁ ਤਿਆਰੀ, ਲੋਕਾਂ ਦੇ ਨਾਲ ਮੇਲ ਮਿਲਾਪ ਚੱਲ ਰਿਹਾ ਜੀ?
ਪਹਿਲੀ ਗੱਲ ਤਾਂ ਮੈਂ ਸ਼ੁਕਰਗੁਜ਼ਾਰ ਹਾਂ ਇਲੈਕਸ਼ਨ ਕਮਿਸ਼ਨ ਦਾ ਜਿਹਨੇ ਡੇਟ ਡਿਕਲੇਅਰ ਕੀਤੀ ਹੈ, ਕਿਉਂਕਿ ਬਹੁਤ ਦੇਰ ਤੋਂ ਇੱਕ ਉਮੀਦ ਸੀਗੀ ਕਿ ਇਲੈਕਸ਼ਨ ਜਿਹੜੀ ਟਾਈਮ ਸਿਰ ਹੋ ਜੂਗੀ, ਪਰ ਬਹੁਤ ਅਫਵਾਹ ਫੈਲਾ ਰਹੇ ਸੀਗੇ ਕਿ ਨਹੀਂ ਹੋਣੀ, ਪਰ ਮੈਨੂੰ ਯਕੀਨ ਸੀਗਾ ਕਿ ਇਲੈਕਸ਼ਨ ਜਿਹੜੀ ਹੈਗੀ ਇਲੈਕਸ਼ਨ ਕਮਿਸ਼ਨ ਟਾਈਮ ਤੇ ਕਰਾਊਗਾ। ਤਿਆਰੀ ਤਾਂ ਮੇਰਾ ਆਪਣਾ ਪਰਿਵਾਰ ਹੈ, ਮੈਂ ਆਪਣੀ ਤਿਆਰੀ ਕਾਹਦੀ ਕਰਨੀ, ਮੇਰੇ ਪਰਿਵਾਰ ਨੇ ਮੇਰੀ ਤਿਆਰੀ ਕਰ ਰਿਹਾ। ਜਿੰਨਾ ਪਰਿਵਾਰ ਦੇਖ ਰਹੇ ਹੋ ਤੁਸੀਂ, ਮੇਰਾ ਆਪਣਾ ਪਰਿਵਾਰ ਹੈਗਾ ਵਾ। ਅੱਜ ਵੀ ਹੁਣ ਭੋਗ ਤੇ ਆਏ ਹੈਗੇ, ਸਾਡੇ ਇੱਕ ਛੋਟੀ ਉਮਰ 'ਚ ਬੱਚੇ ਦੀ ਡੈਥ ਹੋ ਗਈ ਹੈਗੀ ਹੈ, ਉਹਦਾ ਅਫਸੋਸ ਕਰਨ ਆਏ ਆ, ਬੈਠੇ ਰਹੇ ਆ ਇੱਥੇ। ਇਹ ਪਰਿਵਾਰ ਜਿਹੜਾ ਤਿਆਰੀ ਇਹਨੇ ਕਰਨੀ ਹੈ, ਮੇਰੀ ਤਾਂ ਤਿਆਰੀ ਜਿਹੜੀ ਹੋਣੀ ਹੈ ਇਹਨਾਂ ਨੂੰ ਜਾ ਕੇ ਮਿਲਣਾ ਹੀ ਮਿਲਣੀ ਸੀਗੀ।
ਸਰ, ਸਮਾਂ ਕਿਵੇਂ ਦੇਖਦੇ ਹੋ? ਸਮਾਂ ਹੁਣ ਜਿਸ ਤਰੀਕੇ ਦੇ ਨਾਲ ਪਹਿਲਾਂ ਤੁਹਾਡੀ ਚੋਣ ਮੁਹਿੰਮ ਵੀ ਚੱਲਦੀ ਰਹੀ ਹੈ, ਤਾਂ ਹੁਣ ਅਨਾਉਂਸਮੈਂਟ ਹੋਈ ਹੈ, ਵੀਹ ਤੋਂ ਬਾਈ ਦਿਨ ਦਾ ਸਮਾਂ।
ਕਾਫੀ ਘੱਟ।
ਬਹੁਤ ਸਮਾਂ, ਬਹੁਤ ਸਮਾਂ, ਵੀਹ ਬਾਈ ਪੱਚੀ ਦਿਨ ਤਾਂ ਬਹੁਤ ਸਮਾਂ ਹੁੰਦਾ ਵਾ, ਕਿਉਂਕਿ ਸਮੇਂ ਨਾਲ ਨਹੀਂ ਹੁੰਦਾ ਹੈਗਾ, ਗੱਲ ਤਾਂ ਪਰਿਵਾਰ ਨਾਲ ਹੁੰਦੀ ਹੈ। ਜੇ ਤੁਹਾਡਾ ਪਰਿਵਾਰ ਤੁਹਾਡੇ ਨਾਲ ਹੈਗਾ, ਤੁਰਦਾ ਹੈਗਾ, ਤਾਂ ਸਮਾਂ ਸਾਨੂੰ ਪੰਜ ਸੱਤ ਦਸ ਦਿਨ ਦਾ ਹੀ ਬਹੁਤ ਹੈ। ਔਰ ਬੜਾ ਅੱਛੀ ਗੱਲ ਹੈ ਕਿ ਵੀਹ ਇੱਕੀ ਦਿਨ ਦਾ ਜਿਹੜਾ ਸਾਨੂੰ ਸਮਾਂ ਮਿਲਿਆ ਹੈਗਾ ਵਾ, ਅਸੀਂ ਇਹਦੇ ਯਕੀਨ ਦਿਵਾਉਂਦੇ ਹਾਂ ਕਿ ਅਸੀਂ ਇਹ ਜਿਹੜੇ ਹੈਗੀ ਆ ਆਪਣੀ ਚੋਣ ਜਿਹੜੀ ਹੈਗੀ ਹੈ ਇਹ ਜਿੱਤ ਕੇ ਜਿਹੜੀ ਹੈ ਸਾਡੇ ਲੁਧਿਆਣਾ ਪੱਛਮੀ ਦੇ ਲੋਕਾਂ ਦੀ ਝੋਲੀ ਪਾਵਾਂਗੇ, ਕਿਉਂਕਿ ਇਹ ਜਿੱਤ ਮੇਰੀ ਨਹੀਂ ਹੈਗੀ, ਇਹ ਜਿੱਤ ਲੁਧਿਆਣਾ ਪੱਛਮੀ ਦੀ ਹੈ ਔਰ ਲੁਧਿਆਣਾ ਪੱਛਮੀ ਦੇ ਲੋਕਾਂ ਦੀ ਸੋਚ ਦੀ ਹੈ, ਜਿਹੜੀ ਕਿ ਹੁਣ ਆਪਣੇ ਆਪ ਨੂੰ ਬਚਾਉਣਾ, ਆਪਣੀ ਔਲਾਦ ਨੂੰ, ਅਸੀਂ ਆਪਣੇ ਅੱਗੇ ਕੀ ਕਹਿੰਦੇ ਵੰਸ਼ ਨੂੰ ਬਚਾਉਣਾ ਚਾਹੁੰਦੇ ਹਾਂ, ਅਸੀਂ ਧਰਤੀ ਨੂੰ ਬਚਾਉਣਾ ਚਾਹੁੰਦੇ ਹਾਂ, ਪੰਜਾਬ ਨੂੰ ਬਚਾਉਣਾ ਚਾਹੁੰਦੇ ਹਾਂ। ਇਹ ਸਭ ਦੀ ਜਿਹੜੀ ਸੋਚ ਹੈਗੀ ਹੈ ਪੰਜਾਬ ਦੀ ਅਗਾਂਹਵਧੂ ਸੋਚ ਵਾਲੇ ਸਾਰੇ ਹੈਗੇ ਹਾਂ ਅਸੀਂ, ਤੇ ਇਹੀ ਜਿਹੜੀ ਉਮੀਦ ਕਰਦਾ ਹੈਗਾ ਕਿ ਸਾਰੇ ਰਲ ਮਿਲ ਕੇ ਵੋਟ ਪਾ ਕੇ ਇਹਨੂੰ ਜਿੱਤਾਂ, ਅਸੀਂ ਸਾਰੇ ਜਿੱਤਾਂਗੇ, ਇਕੱਲਾ ਮੈਂ ਨਹੀਂ ਜਿੱਤੂੰਗਾ, ਸਾਰੇ ਸਰ ਜਿੱਤਾਂਗੇ।
ਲੱਗਦਾ ਸਰ, ਵਿਰੋਧੀ ਪਾਰਟੀਆਂ ਕਹਿ ਰਹੀਆਂ ਕਿ ਅਸੀਂ ਜਿਹੜੇ ਕੰਮ ਕੀਤੇ ਨੇ ਉਹਨਾਂ ਦੇ ਕੰਮਾਂ ਦੇ ਆਧਾਰ ਤੇ ਵੋਟ ਮੰਗ ਰਹੇ ਹਾਂ।
ਤਿੰਨ ਸਾਲਾਂ ਜਿਹੜੇ ਕੰਮ ਆਮ ਆਦਮੀ ਪਾਰਟੀ ਨੇ ਕੀਤੇ ਆਪਣੇ ਸਾਹਮਣੇ ਆ, ਲੋਕਾਂ ਲੋਕਾਂ ਦੇ ਸਾਹਮਣੇ ਆ। ਜੇ ਕੰਮ ਕੀਤੇ ਹੁੰਦੇ ਬੋਰਡ ਲਾਉਣ ਦੀ ਲੋੜ ਨਹੀਂ ਸੀ ਪੈਣੀ। ਔਰ ਆਸ਼ੂ ਜੀ ਦੇ ਜਿਹੜੇ ਕੰਮ ਹੈਗੇ ਆ, ਕਾਂਗਰਸ ਦੇ ਜਿਹੜੇ ਕੰਮ ਹੈਗੇ ਆ, ਉਹਨਾਂ ਦਾ ਵਿਜ਼ਨ ਇਹੀ ਹੈ ਕਿ ਸਾਢੇ ਨੌ ਸੌ ਕਰੋੜ ਦੇ ਕਰੀਬ ਕਹਿੰਦੇ ਮੈਂ ਸੁਣਦਾ ਪਿਆ, ਉਹ ਸੌ ਸਮਾਰਟ ਸਿਟੀ ਤੇ ਲਾਤਾ। ਮੈਨੂੰ ਤੁਸੀਂ ਸਾਢੇ ਨੌ ਸੌ ਕਰੋੜ ਦੇ ਦਿਓ, ਮੈਂ ਤੁਹਾਨੂੰ ਲੁਧਿਆਣੇ ਦੀ ਕਾਇਆ ਪਲਟ ਦਿੰਦਾ। ਗੱਲ ਇੱਦਾਂ ਹੈਗੀ ਆ ਕਿ ਗਿਆਰਾਂ ਸੌ ਕਰੋੜ ਦਾ ਸਾਡਾ ਬਜਟ ਹੈਗਾ ਵਾ ਸਾਰੀ ਕਾਰਪੋਰੇਸ਼ਨ ਦਾ, ਇਹ ਤਾਂ ਸਾਢੇ ਨੌ ਸੌ ਕਰੋੜ ਲੱਗਣਾ ਹੀ ਸਿਰਫ ਡਿਵੈਲਪਮੈਂਟ ਤੇ ਸੀਗਾ। ਇਹ ਤਾਂ ਨਾ ਤਨਖਾਹਾਂ, ਨਾ ਪੈਨਸ਼ਨਾਂ, ਨਾ ਕੁਝ ਹੋਰ। ਇੱਥੇ ਆ ਸਾਰਾ ਏਰੀਆ ਜਿਹੜਾ ਹੈਗਾ ਇਹਨਾਂ ਨੇ ਬੇਕਾਰ ਕਰਤਾ, ਲੋਕਾਂ ਨੂੰ ਇਹ ਹਾਲ ਕਰਤਾ ਕਿ ਲੋਕਾਂ ਨੂੰ ਸਾਹ ਲੈਣਾ ਔਖਾ ਹੋਇਆ। ਸੋ ਇਹ ਵਿਜ਼ਨਲੈਸ ਸਰਕਾਰ ਹੈਗੀ, ਇਹਨੇ ਸੋਚ ਖਤਮ ਹੋ ਚੁੱਕੀ ਹੈ। ਅਸੀਂ ਸੋਚ ਨਾਲ ਚੱਲਦੇ ਹਾਂ। ਸ਼੍ਰੋਮਣੀ ਅਕਾਲੀ ਦਲ ਨੇ ਦੋ ਹਜ਼ਾਰ ਸੱਤ ਤੋਂ ਦੋ ਹਜ਼ਾਰ ਸਤਾਰਾਂ ਤੱਕ ਜਿਹੜੇ ਕੰਮ ਕੀਤੇ ਹੈਗੇ ਲੋਕੀ ਅੱਜ ਵੀ ਯਾਦ ਰੱਖਦੇ ਆ। ਇਹ ਭਾਈਚਾਰਕ ਸਾਂਝ ਦੀ ਗੱਲ ਕਰਦੇ ਹਾਂ ਅਸੀਂ। ਅਸੀਂ ਜਿਹੜੇ ਸ਼੍ਰੋਮਣੀ ਅਕਾਲੀ ਦਲ ਮਾਨਸ ਕੀ ਜਾਤ ਸਭੋ ਇੱਕੋ ਪਹਿਚਾਨੇ ਦੇ ਜਿਹੜਾ ਹੈਗਾ ਵਾ ਗੁਰੂ ਗੁਰੂ ਸਾਹਿਬ ਦਾ ਜਿਹੜਾ ਉਪਦੇਸ਼ ਹੈ ਉਹਨਾਂ ਦੇ ਹੈਗੇ ਆ। ਆ ਜਿੰਨੇ ਖੜੇ ਆ ਇਹ ਸਾਰੇ ਸਾਡਾ ਪਰਿਵਾਰ ਨੇ। ਸੋ ਮੈਂ ਅਗਰ ਪਰਿਵਾਰ 'ਚ ਮੁਕਾਬਲਾ ਹੈ ਹੀ ਨਹੀਂ ਗਾ।
ਮੁਕਾਬਲਾ ਕਿਹੜੀ ਪਾਰਟੀ ਨਾਲ ਦੇਖਦੇ ਹੋ?
ਦੇਖੋ ਮੁਕਾਬਲਾ ਉਹ ਦੋਨੋਂ ਕਹੀ ਜਾਂਦੇ ਕਿ ਫਲਾਣੇ ਨਾਲ ਮੁਕਾਬਲਾ, ਫਲਾਣੇ ਨਾਲ ਮੁਕਾਬਲਾ।
ਜਦ ਵੋਟਾਂ ਪੈਣੀਆਂ, ਤੁਹਾਨੂੰ ਆਪ ਪਤਾ ਲੱਗ ਜਾਣਾ ਕਿ ਇਹ ਸਾਰੇ ਡਰਾਮੇ ਕਰਦੇ ਸੀਗੇ। ਸਾਡਾ ਕਿਸੇ ਨਾਲ ਮੁਕਾਬਲਾ ਨਹੀਂ, ਸਾਡੇ ਤਾਂ ਪਰਿਵਾਰਕ ਵੋਟ ਹੈਗੀ ਆ ਔਰ ਪਰਿਵਾਰ ਨੇ ਇਲੈਕਸ਼ਨ ਜਿੱਤ ਕੇ ਇਕੱਠਿਆਂ ਨੇ ਰਲ ਮਿਲ ਕੇ ਸਾਰੇ ਸਾਰੇ ਪਰਿਵਾਰ ਨੇ, ਇਲਾਕਾ ਪੱਛਮੀ ਦੇ ਜਿਹੜੇ ਰੈਜ਼ੀਡੈਂਟਸ ਹੈਗੇ ਆ, ਇਹ ਸਭ ਨੇ ਜਿੱਤ ਕੇ ਉਹਨਾਂ ਨੇ ਆਪਣੀ ਝੋਲੀ ਪਾਣੀ ਹੈ। ਸੋ ਇਹਦੇ ਵਿੱਚ ਜਿਹੜੇ ਨਾ ਤਾਂ ਆਮ ਆਦਮੀ ਪਾਰਟੀ ਕਿਤੇ ਖੜਦੀ ਹੈ ਤੇ ਨਾ ਹੀ ਦੂਜਾ ਕੰਟੈਸਟੈਂਟ ਕਾਂਗਰਸ ਹੈਗੀ ਆ, ਉਹ ਕਿਤੇ ਖੜੀ ਹੈ। ਅੱਜ ਦੀ ਡੇਟ ਸਿਰਫ ਤੇ ਸਿਰਫ ਜੇ ਲੋਕਾਂ ਦੀ ਜ਼ੁਬਾਨ ਤੇ ਕੋਈ ਨਾਮ ਹੈਗਾ ਤਾਂ ਸ਼੍ਰੋਮਣੀ ਅਕਾਲੀ ਦਲ ਦਾ।
ਉੱਨੀ ਤਰੀਕ ਨੂੰ ਕਾਫੀ ਗਰਮੀ ਵੀ ਹੋਊਗੀ, ਕੀ ਅ, ਲੋਕਾਂ ਨੂੰ ਕੀ ਅਪੀਲ ਆ ਵੀ ਵੱਧ ਤੋਂ ਵੱਧ?
ਬੜਾ ਉਤਸ਼ਾਹ ਹੈ ਸਾਰਿਆਂ ਦੇ ਵਿੱਚ। ਗਰਮੀ ਕੀ ਕਹਿੰਦੀ ਹੈਗੀ ਹੈ, ਸਾਨੂੰ ਲੋਕਾਂ ਨੂੰ ਗਰਮੀ ਕਹਿੰਦੀ, ਲੇਬਰ ਵਾਲੇ ਬੰਦੇ ਆ, ਅਸੀਂ ਤਾਂ ਕੰਮ ਕਰਨ ਵਾਲੇ ਬੰਦੇ ਆਪਣੇ ਹੱਥੀਂ। ਔਰ ਜਿਨ੍ਹਾਂ ਨੂੰ ਗਰਮੀ ਲੱਗਦੀ ਆ, ਜਿਨ੍ਹਾਂ ਨੂੰ ਗਰਮੀ ਲੱਗਦੀ ਆ, ਜਿਨ੍ਹਾਂ ਦੀ ਵੋਟਾਂ ਦੂਜੇ ਮੰਗ ਰਹੇ ਆ, ਆਪਣੇ ਕੰਟੈਸਟੈਂਟ ਮੰਗ ਰਹੇ ਆ, ਠੀਕ ਹੈ ਨਾ, ਉਹਨਾਂ ਨੂੰ ਵੋਟ ਪਾਉਣ ਨਹੀਂ ਆਉਣਾ। ਵੋਟ ਪਾਉਣ ਕਿਹਨੇ ਆਉਣਾ? ਸਾਡੇ ਸਮਾਜ ਨੇ ਆਉਣਾ, ਅਸੀਂ ਆਉਣਾ। ਔਰ ਜੋ ਅਸੀਂ ਸਾਹਮਣੇ ਵੋਟ ਪਾਉਣ ਆਵਾਂਗੇ ਤਾਂ ਇਹਨਾਂ ਨੂੰ ਪਤਾ ਲੱਗ ਜੂਗਾ ਵੱਡੀਆਂ ਵੱਡੀਆਂ ਕੋਠੀਆਂ ਵਾਲਿਆਂ ਨੂੰ ਕਿ ਜਿਹੜੀ ਹੈਗੀ ਆ ਇਹ ਵੋਟ ਜਿਹੜੀ ਹੈਗੀ ਆ ਆਮ ਆਦਮੀ ਦੀ ਆ, ਆਮ ਬੰਦੇ ਦੀ ਹੈ ਤੇ ਸ਼੍ਰੋਮਣੀ ਅਕਾਲੀ ਦਲ ਦੀ ਹੈ।